ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਸਾਹਮਣੇ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਨੂੰ ਲੈ ਕੇ। ਆਏ ਦਿਨ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਨਵੇਂ-ਨਵੇਂ ਪੈਂਤਰੇ ਜਿਹੜੇ ਆ ਉਹ ਅਪਣਾਏ ਜਾ ਰਹੇ, ਜਿਵੇਂ ਕਿ ਬੀਤੇ ਦਿਨੀ ਲੱਖਾ ਸਿਧਾਣਾ ਦੀ ਭਰਾ ਦੇ ਨਾਲ ਹੋਈ ਕੁੱਟਮਾਰ। ਆਖਿਰ ਇਸ ਤਰ੍ਹਾਂ ਦੀ ਸਰਕਾਰ ਪੈਂਤਰੇ ਕਿਉਂ ਅਪਣਾ ਰਹੀ ਹੈ? ਕਿਸਾਨੀ ਅੰਦੋਲਨ ਨੂੰ ਇੰਨਾ ਕਮਜ਼ੋਰ ਕਰਨ ਲਈ ਕਿਉਂ ਉਤਾਵਲੀ ਹੈ? ਉਹ ਆਪਣਾ ਅੜੀਅਲ ਰਵੱਈਆ ਕਦੋਂ ਤੱਕ ਬਦਲੇਗੀ ਤੇ ਕਿਸਾਨੀ ਅੰਦੋਲਨ ਨੂੰ ਕਦੋਂ ਵਿਰਾਮ ਮਿਲੇਗਾ? ਇਹਨਾਂ ਮੁੱਦਿਆਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਕਿਸਾਨੀ ਅੰਦੋਲਨ ਜੋ ਲਗਾਤਾਰ ਕਈ ਲੰਬੇ ਸਮੇਂ ਤੋਂ ਚੱਲ ਰਿਹਾ, ਸਰਕਾਰ ਦੇ ਵੱਲੋਂ ਕਾਫੀ ਔਕੜਾਂ ਪੈਦਾ ਕੀਤੀਆਂ ਗਈਆਂ ਕਿਸਾਨਾਂ ਦੇ ਲਈ ਕਿ ਕਿਸਾਨੀ ਅੰਦੋਲਨ ਜਿਹੜਾ ਉਹ ਕਮਜ਼ੋਰ ਪੈ ਜਾਵੇ।
ਹੂੰ
ਹਰ ਤਰੀਕੇ ਨਾਲ ਉਹ ਕੋਸ਼ਿਸ਼ ਕਰਨਾ ਉਹਨਾਂ ਸਰਕਾਰ ਦਾ ਜਾਰੀ ਹੈ। ਤੇ ਸਭ ਤੋਂ ਬਾਅਦ ਕਿਸਾਨ rakesh tikait ਨੇ ਗੱਲ ਆਖੀ ਹੈ ਕਿ ਜੇਕਰ ਸਰਕਾਰ ਬੁਲਾਵੇ ਤਾਂ ਕਿਸਾਨ ਗੱਲਬਾਤ ਲਈ ਰਾਜ਼ੀ ਨੇ। ਕੀ ਲੱਗਦਾ ਹੈ ਕਿ ਇਸ ਤਰ੍ਹਾਂ ਇਸ ਸੰਘਰਸ਼ ਨੂੰ ਵਿਰਾਮ ਮਿਲ ਸਕਦਾ ਹੈ?
ਦੇਖੋ ਜੀ, ਗੱਲ ਇੱਦਾਂ ਹੈ ਕਿ ਸਰਕਾਰ ਜਿਹੜੀ ਹੈ ਉਹ ਆਪਣੇ ਅੜੀਅਲ ਰਵੱਈਏ ਤੇ ਲੱਗੀ ਹੋਈ ਹੈ, ਉਹ ਅੜੀਏ ਅੜੀ ਹੋਈ ਹੈ ਉਹਨਾਂ ਗੱਲਾਂ ਨੂੰ ਲੈ ਕੇ।
ਜੀ ਜੀ
ਦੇਖੋ, ਕੇਂਦਰੀ ਮੰਤਰੀ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਨਰਿੰਦਰ ਸਿੰਘ ਤੋਮਰ ਹੋਰਾਂ ਨੇ ਇਹ ਗੱਲ ਇੱਕ ਮਤਲਬ ਆਪਣਾ ਜਿਹੜਾ ਬਿਆਨ ਦਿੱਤਾ ਸੀ ਕਿ ਭਾਈ ਜੇ ਕਿਸਾਨ ਜਿਹੜੇ ਨੇ ਉਹ ਆਪਣਾ ਅੰਦੋਲਨ ਖਤਮ ਕਰਦੇ ਨੇ ਤੇ ਸਰਕਾਰ ਜਿਹੜੀ ਹੈ ਉਹ ਗੱਲਬਾਤ ਲਈ ਤਿਆਰ ਹੋ ਸਕਦੀ ਹੈ।
ਜੀ ਬਿਲਕੁਲ।
ਹੁਣ ਇਸ ਦੇ ਉੱਤੇ ਟਿੱਪਣੀ ਕਰਦਿਆਂ rakesh tikait ਹੋਰਾਂ ਨੇ ਕਿਹਾ ਕਿ ਕੋਈ ਇਹ ਕੋਈ ਨਰਿੰਦਰ ਤੋਮਰ ਨੇ ਇਹ ਸਾਂਝੇ ਕਿਸਾਨ ਮੋਰਚੇ ਦੇ ਕੋਈ ਸਲਾਹਕਾਰ ਨਹੀਂ ਹੈਗੇ।
ਜੀ।
ਦੂਜੀ ਗੱਲ ਇਹ, ਟਿਕੈਤ ਹੋਰਾਂ ਨੇ ਇਹ ਵੀ ਕਿਹਾ ਕਿ ਜੇ ਕੇਂਦਰ ਗੱਲਬਾਤ ਲਈ ਤਿਆਰ ਹੁੰਦੀ ਹੈ ਤਾਂ ਉਹ ਵੀ ਗੱਲਬਾਤ ਲਈ ਤਿਆਰ ਨੇ, ਉਹ ਵੀ ਜੇ ਸਰਕਾਰ ਬੁਲਾਵੇ ਤਾਂ ਅਸੀਂ ਗੱਲਬਾਤ ਲਈ ਤਿਆਰ ਹਾਂ, rakesh tikait ਹੋਰਾਂ ਨੇ ਕਿਹਾ। ਪਰ ਇਹਦੇ 'ਚ ਉਹਨਾਂ ਨੇ ਸ਼ਰਤ ਵੀ ਇੱਕ ਰੱਖੀ ਹੈ ਕਿ ਗੱਲਬਾਤ ਜਿੱਥੋਂ ਖਤਮ ਹੋਈ ਸੀ ਉੱਥੋਂ ਹੀ ਸ਼ੁਰੂ ਕਰਾਂਗੇ, ਨਵੀਂ ਗੱਲਬਾਤ।
ਜੀ
ਉਹਦੇ 'ਚ ਉਹਨਾਂ ਨੇ ਕਿਹਾ ਕਿ ਭਾਈ ਜਿਹੜੇ ਸਾਡੇ ਚੀਜ਼ ਸੀ ਇਹਨਾਂ ਤਿੰਨਾਂ ਕਾਨੂੰਨਾਂ ਨੂੰ ਅੱਗੇ ਨਹੀਂ ਪਾਉਣਾ, ਜਿਵੇਂ ਸਰਕਾਰ ਨੇ ਕਿਹਾ ਸੀਗਾ ਡੇਢ ਸਾਲ ਦੇ ਡੇਢ ਸਾਲ ਦੇ ਲਈ ਅਸੀਂ ਅੱਗੇ ਪਾ ਦਾਂਗੇ, ਹੈ ਨਾ, ਤੇ ਇਹ ਤੁਸੀਂ ਦੇਖ ਲਓ ਇੱਕ ਵਾਰੀ, ਇਹ ਤੁਸੀਂ ਦੇਖ ਲਓ, ਜੇ ਤੁਹਾਨੂੰ ਠੀਕ ਨਹੀਂ ਲੱਗੇ ਤੇ ਇਹਨਾਂ ਨੂੰ ਹੋਰ ਇਹਦੇ 'ਚ ਬਦਲੀ ਕੋਈ ਤਬਦੀਲੀ ਕਰ ਦਾਂਗੇ। ਉਹ ਕਹਿੰਦੇ ਇੱਦਾਂ ਦੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈ। ਸਿੱਧੀ ਮੁੱਦੇ ਤੇ ਗੱਲ ਇਹ ਹੈ ਕਿ ਜੇ ਸਰਕਾਰ ਸਾਡਾ ਇੱਕੋ ਚੀਜ਼ ਹੈ, ਐਮ ਐਸ ਪੀ ਜਿਹੜੀ ਆ ਉਹ ਲਾਗੂ ਕੀਤੀ ਜਾਵੇ ਤੇ ਜਿਹੜੇ ਇਹ ਤਿੰਨੇ ਖੇਤੀ ਕਾਨੂੰਨ ਨੇ ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਫਿਰ ਅਸੀਂ ਗੱਲਬਾਤ ਲਈ ਤਿਆਰ ਹਾਂ ਸੋ ਜਿਸ ਤਰੀਕੇ ਦੇ ਨਾਲ ਕਿਸਾਨ ਆਗੂ ਲੱਗੇ ਹੋਏ ਨੇ ਕਿ ਭਾਈ ਅਸੀਂ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਮਤਲਬ ਕਿ ਜਿਹੜੇ ਕਿਸਾਨੀ ਬਿੱਲ ਨੇ ਇਹ ਕਿਸਾਨ ਇਹ ਇਹਨਾਂ ਤੋਂ ਖਤਮ ਕੀਤੇ ਬਗੈਰ ਸਾਡੇ ਕੋਲ ਹੋਰ ਕੋਈ ਬਦਲ ਨਹੀਂ ਹੈਗਾ।
ਜੀ ਬਿਲਕੁਲ ਜੀ। ਹਾਂਜੀ ਜੀ।
ਤੇ ਬੀਤੇ ਦਿਨ ਵੀ ਮਤਲਬ ਕਿ ਜਿਹੜੀ ਹੈਗੀ ਹੈ ਕਿ ਲੰਘੇ ਦਿਨ ਵੀ ਜੋ ਇਸ ਤਰ੍ਹਾਂ ਕਿ rakesh tikait ਹੋਰਾਂ ਦਾ ਇੱਕ ਹੋਰ ਬਿਆਨ ਆਇਆ ਹੈਗਾ ਕਿ ਉਹ ਕਹਿੰਦੇ ਨੇ ਕਿ ਮੁੱਖ ਮੰਤਰੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ ਮਨੋਹਰ ਲਾਲ ਖੱਟਰ, ਉਹਨਾਂ ਨੂੰ ਜਿਹੜਾ ਆਪਣਾ ਪਿੰਡ ਹੈਗਾ ਪਾਣੀਪਤ ਦਾ ਬੰਧੌਲੀ ਉਹਦੇ 'ਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ।
ਜੀ, ਜੀ,
ਕਾਰਨ ਕੀ ਹੈ ਕਿ ਪਾਣੀਪਤ ਦਾ ਜਿਹੜਾ ਬੰਧੌਲੀ ਬੰਧੌਲੀ ਪਿੰਡ ਹੈ, ਉੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦਾ ਉੱਥੇ ਬੁੱਤ ਜਿਹੜਾ ਉਹਦਾ ਉਦਘਾਟਨ ਕੀਤਾ ਜਾਣਾ ਤੇ ਉੱਥੇ ਇਹਨਾਂ ਨੇ ਸੀਐਮ ਮਨੋਹਰ ਖੱਟਰ ਨੇ ਆਉਣਾ।
ਜੀ ਬਿਲਕੁਲ।
ਹੁਣ rakesh tikait ਹੋਰੀ ਕਹਿ ਰਹੇ ਨੇ ਕਿ ਭਾਈ ਇਹ ਤੇ ਜਿਹੜੀ rakesh tikait ਹੋਰਾਂ ਨੇ ਉੱਥੇ ਆਉਣਾ, ਇਹ ਤੇ ਇੱਕ ਬਹਾਨੇ ਨਾਲ ਆਉਣਾ ਕਿ ਕਿ ਆੜ ਦੇ ਵਿੱਚ ਆਉਣਾ ਉਸ ਖੇਤਰ ਦੇ ਵਿੱਚ ਕਿ ਜਿਹੜੀ ਉੱਥੋਂ ਦੀ ਸਾਂਝੀਵਾਲਤਾ ਹੈ, ਜਿਹੜੀ ਆਪਸੀ ਸਾਂਝ ਹੈ, ਉਸ ਨੂੰ ਭੰਗ ਕੀਤਾ ਜਾਵੇ।
ਹਾਂਜੀ, ਬਿਲਕੁਲ,
ਉਹਨਾਂ ਨੇ ਦੋਸ਼ ਲਾਇਆ ਮਨੋਹਰ ਲਾਲ ਖੱਟਰ ਦੇ ਉੱਤੇ।
ਜੀ।
ਟਿਕੈਤ ਹੋਰਾਂ ਨੇ ਇਹ ਕਿਹਾ ਕਿ ਭਾਈ ਅਸੀਂ ਜਿਹੜਾ ਇਹ ਜਿਹੜੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਨੇ ਉਹਨਾਂ ਦੇ ਬੁੱਤ ਦੇ ਜਿਹੜੇ ਉਦਘਾਟਨ ਕਰਨਾ ਉਸ ਦੇ ਖਿਲਾਫ ਨਹੀਂ ਹੈਗੇ ਅਸੀਂ।
ਜੀ।
ਅਸੀਂ ਖੱਟੜ ਦੇ ਮਨੋਹਰ ਲਾਲ ਖੱਟਰ ਦੇ ਰਵੱਈਏ ਦੇ ਖਿਲਾਫ ਆ, ਉਹਨਾਂ ਦੇ ਖਿਲਾਫ ਆ ਵੀ ਉਹ ਉਹਨਾਂ ਨੂੰ ਅਸੀਂ ਬੰਧੌਲੀ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ।
ਬਿਲਕੁਲ।
ਸੋ ਜਿਹੜੇ ਕਿਸਾਨ ਨੇ ਹਰਿਆਣਾ ਦੇ ਵਿੱਚ ਹੋਵੇ, ਪੰਜਾਬ ਦੇ ਵਿੱਚ ਹੋਵੇ, ਹਰ ਜਿਹੜੇ ਇਸ ਵੇਲੇ ਕਿਸਾਨੀ ਅੰਦੋਲਨ ਚੱਲ ਰਿਹਾ, ਉਹ ਪਹਿਲਾਂ ਵੀ ਮੈਂ ਗੱਲ ਜ਼ਿਕਰ ਕਰਦਾ, ਤਿੱਖਾ ਹੋ ਰਿਹਾ ਤੇ ਨਵੇਂ-ਨਵੇਂ ਕੋਈ ਨਾ ਕੋਈ ਬਿਆਨ ਸਾਹਮਣੇ ਆ ਰਹੇ ਨੇ, ਨਵੀਆਂ-ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਪਰ ਇਸ ਅੰਦੋਲਨ ਨੂੰ ਉਦੋਂ ਹੀ ਵਿਰਾਮ ਲੱਗਣਾ ਜਦੋਂ ਇਹ ਤਿੰਨੇ ਖੇਤੀ ਕਾਨੂੰਨ ਜਿਹੜੇ ਆ ਉਹ ਸਰਕਾਰ ਰੱਦ ਕਰੂਗੀ।
ਕਰੇਗੀ। ਬਿਲਕੁਲ ਵਰਿੰਦਰ ਜੀ, ਜਿਵੇਂ ਕਿ ਹਰਿਆਣਾ ਦੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੇ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਨੂੰ ਇੱਕ ਚਿੱਠੀ ਲਿਖੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਸਾਨਾਂ ਦੇ ਨਾਲ ਮੁੱਲ ਤੋਂ ਗੱਲਬਾਤ ਕਰਨ ਦੀ ਵਕਾਲਤ ਕੀਤੀ ਹੈ, ਤੇ ਕੀ ਲੱਗਦਾ ਹੈ?
ਜੀ। ਇਹ ਤੁਹਾਨੂੰ ਦੱਸਦਾ ਵੀ ਇਹਨਾਂ ਨੇ ਜਿਹੜੀ ਚਿੱਠੀ ਲਿਖੀ ਹੈ ਕੇਂਦਰੀ ਮੰਤਰੀ ਨਰਿੰਦਰ ਸਿੰਘ ਤੋਮਰ ਹੋਣਾ ਨੂੰ, ਗੱਲ ਇਹ ਹੈ ਕਿ ਜਿਹੜੇ ਅਨਿਲ ਵਿਜ ਨੇ, ਇਹ ਕਈ ਮਿਨਿਸਟਰੀਆਂ ਨੇ ਇਹਨਾਂ ਕੋਲ ਤੇ ਹੋਮ ਮਿਨਿਸਟਰੀ ਵੀ ਹਰਿਆਣੇ ਦੀ ਇਹਨਾਂ ਕੋਲ ਹੀ ਹੈ।
ਜੀ, ਬਿਲਕੁਲ,
ਗੱਲ ਇਹ ਹੈ ਕਿ ਜਿਵੇਂ ਕਿ ਅਖਬਾਰਾਂ 'ਚ ਆ ਰਿਹਾ, ਸਰਕਾਰ ਆਖ ਰਹੀ ਹੈ ਕਿ ਕਰੋਨਾ ਨੇ ਹਾਹਾਕਾਰ ਫੈਲਾਤਾ, ਦੂਜਾ ਜਿਹੜਾ ਵੇਵ ਹੈ, ਦੂਸਰੀ ਵੇਵ ਸ਼ੁਰੂ ਹੋ ਗਈ ਹੈ, ਉਹ ਬੜੀ ਖਤਰਨਾਕ ਹੈ, ਇੰਨੀਆਂ ਮੌਤਾਂ ਹੋ ਗਈਆਂ ਫਲਾਣੀ ਜਗ੍ਹਾ ਦੇ ਉੱਤੇ, ਜਦ ਕਿ ਟੀਕੇ ਆ ਚੁੱਕੇ ਨੇ, ਟੀਕੇ ਵੀ ਲੱਗ ਰਹੇ ਨੇ, ਤਾਂ ਵੀ ਹਾਹਾਕਾਰ ਮਚੀ ਹੋਈ ਹੈ।
ਬਿਲਕੁਲ ਜੀ
ਸੁਪਰੀਮ ਕੋਰਟ ਦੇ ਦੱਸ ਰਹੇ ਨੇ ਜੀ ਪੰਜਾਹ ਪਰਸੈਂਟ ਤੋਂ ਵੱਧ ਜਿਹੜੇ ਹੈਗੇ ਨੇ ਉੱਥੇ ਜਿਹੜੇ EMPLOYEES ਨੇ ਉਹ ਇਨਫੈਕਟਡ ਹੋ ਗਏ ਨੇ।
ਬਿਲਕੁਲ।
ਤੇ ਜਿਹੜੇ ਨਵੇਂ ਚੋਣ ਕਮਿਸ਼ਨ ਭਾਰਤ ਦੇ ਬਣੇ ਨੇ ਸੁਸ਼ੀਲ ਚੰਦਰਾ, ਉਹ ਵੀ ਚਪੇਟ 'ਚ ਆ ਗਏ ਨੇ। ਹਾਈ ਕੋਰਟ ਦੇ ਕਈ ਜਿਹੜੇ ਹੈਗੇ ਨੇ ਉਹ ਅਧਿਕਾਰੀ ਉਹ ਵੀ ਕਰੋਨਾ ਦੀ ਚਪੇਟ 'ਚ ਆ ਗਏ ਨੇ।
ਜੀ, ਬਿਲਕੁਲ।
ਸੋ ਇਹ ਜੋ ਅਸੀਂ ਚੀਜ਼ਾਂ ਸੁਣ ਰਹੇ ਹਾਂ, ਸਰਕਾਰ ਸਰਕਾਰ ਗੱਲ ਕਰ ਰਹੀ ਹੈ ਕਰੋਨਾ ਦੇ ਨੂੰ ਲੈ ਕੇ ਭੈ ਦਾ ਮਾਹੌਲ ਜਿਹੜਾ ਇੱਕ ਵਾਰੀ ਫਿਰ ਬਣਾਇਆ ਜਾ ਰਿਹਾ ਹੈ ਹੈ ਜਾਂ ਬਣਾਇਆ ਜਾ ਰਿਹਾ ਹੈ ਠੀਕ ਹੈ।
ਜੀ ਜੀ,
ਉਹਦੇ 'ਚ ਗੱਲ ਕੀ ਹੈ ਕਿ ਜਿਵੇਂ ਜਿਸ ਤਰੀਕੇ ਦੇ ਨਾਲ ਕਿਸਾਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਇਸ ਅੰਦੋਲਨ ਨੂੰ ਦੇ ਕਰਕੇ ਬੈਠੇ ਹੋਏ ਨੇ, ਨਵੇਂ ਨਵੇਂ ਮਤਲਬ ਕਿ ਉਹ ਮੁਹਿੰਮਾਂ ਛੇੜ ਰਹੇ ਨੇ, ਦਿਹਾੜੇ ਮਨਾ ਰਹੇ ਨੇ।
ਜੀ। ਜੀ। ਬਿਲਕੁਲ ਜੀ।
ਪਰ ਤੁਸੀਂ ਕਦੀ ਸੁਣਿਆ ਭਈ ਇਹ ਇੱਥੇ ਇੰਨੇ ਕਰੋਨਾ ਦੇ ਮਰੀਜ਼, ਇੱਥੇ ਇਹ ਹਾਹਾਕਾਰ ਹੋ ਗਿਆ ਜਾਂ ਇੱਥੇ ਉਹ ਉਹਨਾਂ ਕਿਸਾਨਾਂ ਨੂੰ ਤਾਂ ਕੁਛ ਨਹੀਂ ਹੋਇਆ?
ਹਾਂਜੀ। ਬਿਲਕੁਲ।
ਕਈ ਬਜ਼ੁਰਗ ਕਿਸਾਨ ਵੀ ਹੈਗੇ ਨੇ।
ਜੀ।
ਸੋ ਇਹ ਕਿਸੇ ਨਾ ਕਿਤੇ ਹੁਣ ਇਹਨਾਂ ਨੇ ਜਿਹੜੇ ਅਨਿਲ ਵਿਜ ਨੇ ਇਹ ਚਿੱਠੀ ਲਿਖੀ ਹੈ ਕੇਂਦਰੀ ਮੰਤਰੀ ਨਰਿੰਦਰ ਸਿੰਘ ਤੋਮਰ ਨੂੰ, ਤੇ ਕਹਿੰਦੇ ਵੀ ਜਿਸ ਢੰਗ ਨਾਲ ਕਰੋਨਾ ਫੈਲ ਰਿਹਾ ਹੈ, ਵੱਧ ਰਿਹਾ ਹੈ, ਉਸ ਨੂੰ ਵੇਖਦੇ ਹੋਏ ਇਹਨਾਂ ਨੇ ਮੁੜ ਤੋਂ ਸਰਕਾਰ ਜਿਹੜੀ ਹੈ ਉਹ ਦੁਬਾਰਾ ਤੋਂ ਕਿਸਾਨਾਂ ਨਾਲ ਗੱਲਬਾਤ ਕਰੇ, ਇਸ ਮੁਤੱਲਕ ਚਿੱਠੀ ਘੱਲੀ ਹੈ ਕੇਂਦਰੀ ਮੰਤਰੀ ਨੂੰ।
ਜੀ। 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 ਬਿਲਕੁਲ।
ਪਰ ਗੱਲ ਇਹ ਹੈ ਕਿ ਇਹ ਚਾਹੇ ਮਤਲਬ ਕਰੋਨਾ, ਦੇਖੋ ਜੇ ਸਰਕਾਰਾਂ ਕਹਿ ਰਹੀਆਂ ਨੇ ਇਹਤਿਆਤ ਵਰਤਣਾ ਚਾਹੀਦਾ, ਮੈਂ ਇਸ ਚੀਜ਼ ਦੇ ਹੱਕ 'ਚ ਹਾਂ ਕਿ ਜੋ ਪਾਬੰਦੀਆਂ ਲਾਈਆਂ ਨੇ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਜ਼ਰੂਰੀ ਵੀ ਹੈ, ਟੀਕਾਕਰਨ ਹੋ ਰਿਹਾ, ਟੀਕਾ ਵੀ ਲਾਉਣਾ ਚਾਹੀਦਾ, ਪਰ ਕਿਸੇ ਚੀਜ਼ ਦੇ ਲਈ ਪਬਲਿਕ ਨੂੰ ਗੁੰਮਰਾਹ ਕਰਨਾ ਜਾਂ ਪਬਲਿਕ ਦੇ ਨਾਲ ਧੋਖਾ ਕਰਨਾ ਜਾਂ ਕਿਸੇ ਉਹ ਮਤਲਬ ਕਿ ਇੱਕ ਬਿਮਾਰੀ ਦੇ ਡਰ ਤੋਂ ਉਸ ਚੀਜ਼ ਦਾ ਗਲਤ ਫਾਇਦਾ ਉਠਾਉਣਾ ਲੈਣਾ, ਇਹ ਵੀ ਗਲਤ ਹੈ।
ਜੀ। ਜੀ। ਬਿਲਕੁਲ। ਜੀ। ਬਿਲਕੁਲ। ਜੀ। ਬਿਲਕੁਲ।
ਜੀ।
Varinder ਜੀ, ਸਰਕਾਰ ਦਾ ਰਵੱਈਆ ਜਿੱਥੇ ਇੰਨਾ ਅੜੀਅਲ ਹੈ, ਉੱਥੇ ਹੀ ਜਿਵੇਂ ਕਿ ਛੱਬੀ ਜਨਵਰੀ ਦੇ ਵਿੱਚ ਦਿੱਲੀ ਪੁਲਿਸ ਨੇ ਕਾਫੀ ਕਿਸਾਨਾਂ ਦੇ ਨਾਲ ਕਹਿ ਲਓ ਕਿ ਮਾੜਾ ਵਿਵਹਾਰ ਕੀਤਾ ਸੀਗਾ, ਅੱਗੇ ਵੀ ਕਈ ਵਾਰ ਕੀਤਾ ਵੀ ਹੈ, ਤੇ ਹੁਣ ਜਿਹੜਾ ਲੱਖਾ ਸਿਧਾਣਾ ਦੇ ਜਿਹੜੇ ਭਰਾ ਨੇ ਗੁਰਦੀਪ ਸਿੰਘ, ਉਹਨਾਂ ਦੇ ਨਾਲ ਦਿੱਲੀ ਪੁਲਿਸ ਨੇ ਕੁੱਟਮਾਰ ਕੀਤੀ ਹੈ।
ਹੂੰ
ਐ ਲੱਗਦਾ ਹੈ ਕਿ ਬਦਲੇ ਦੀ ਭਾਵਨਾ ਦੇ ਨਾਲ ਰੰਜਿਸ਼ ਕੱਢੀ ਹੈ ਉਹਨਾਂ ਨੇ।
ਬਿਲਕੁਲ ਗੱਲ ਠੀਕ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ।
ਜੀ।
ਦੇਖੋ ਉਹਦੇ ਭਰਾ ਦਾ ਕੀ ਕਸੂਰ ਹੈ? ਦੇਖਿਆ ਜਾਵੇ ਤੇ ਲੱਖਾ ਸਿਧਾਣਾ ਦਾ ਵੀ ਕਸੂਰ ਹੈ।
ਬਿਲਕੁਲ।
ਲੱਖਾ ਸਿਧਾਣਾ ਕਹਿ ਰਿਹਾ ਕਿ ਭਾਈ ਮੈਂ ਇਸ ਕਿਸਾਨੀ ਅੰਦੋਲਨ ਦੇ ਨੂੰ ਲੈ ਕੇ ਮੈਂ ਜੋ ਕੀਤਾ, ਮੈਂ ਕੋਈ ਇਹੋ ਜਿਹਾ ਉਹਨੂੰ ਵੀ ਗੱਲ ਦੀਪ ਸਿੱਧੂ ਨੇ ਵੀ ਕਹੀ ਹੈ, ਇਹਨੇ ਵੀ ਕਹੀ ਹੈ ਵੀ ਉਹਨਾਂ ਨੇ ਆਪਣੇ ਹੱਕਾਂ ਦਾ ਜਿਹੜਾ ਇਸਤੇਮਾਲ ਕੀਤਾ।
ਜੀ। ਜੀ।
ਕੋਈ ਉਹ ਉਹ ਤਾਂ ਕਹਿ ਰਿਹਾ ਕਿ ਕਈ ਅਸੀਂ ਕੋਈ ਕਿਸੇ ਬੰਦੇ ਨੂੰ ਭੜਕਾਇਆ ਨਹੀਂ ਹੈਗਾ।
ਜੀ ਜੀ ਬਿਲਕੁਲ।
ਸੋ ਗੱਲ ਇਹ ਹੈ ਕਿ ਦਿੱਲੀ ਪੁਲਿਸ ਨੇ ਇੱਕ ਤਰ੍ਹਾਂ ਨਾਲ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੀ ਹੈ। ਉਹਦੇ ਭਰਾ ਦਾ ਤੇ ਚਾਚੇ ਦੇ ਮੁੰਡੇ ਦਾ ਤਾਂ ਕੋਈ ਕਸੂਰ ਨਹੀਂ ਹੈਗਾ, ਗੁਰਦੀਪ, ਠੀਕ ਹੈ, ਗੁਰਦੀਪ ਸਿੰਘ ਦਾ।
ਬਿਲਕੁਲ ਜੀ, ਹਾਂਜੀ ਹਾਂਜੀ। ਜੀ।
ਉਹ ਜਿਸ ਤਰੀਕੇ ਦੇ ਨਾਲ ਇਹਨੂੰ ਪਟਿਆਲੇ ਤੋਂ ਚੱਕ ਕੇ ਦਿੱਲੀ ਪੁਲਿਸ ਨੇ ਲੈ ਗਈ ਹੈ, ਕੁੱਟਮਾਰ ਕੀਤੀ ਹੈ, ਤਸੀਹੇ ਦਿੱਤੇ ਨੇ ਤੇ ਅੰਬਾਲੇ ਛੱਡ ਗਈ ਹੈ।
ਜੀ। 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 ਬਿਲਕੁਲ।
ਠੀਕ ਹੈ, ਉਹਦੇ 'ਚ ਸੱਟਾਂ ਲੱਗੀਆਂ ਤੇ ਖੁਦ ਲੱਖੇ ਨੇ ਤੇ ਪਿੰਡ ਵਾਲਿਆਂ ਨੇ ਬਠਿੰਡੇ ਦੇ ਸਿਵਲ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਾਇਆ।
ਜੀ।
ਲੋਕਾਂ ਦੇ ਵਿੱਚ ਕਾਫੀ ਰੋਸ ਹੈ ਦਿੱਲੀ ਪੁਲਿਸ ਨੂੰ ਲੈ ਕੇ, ਤੇ ਪੰਜਾਬ ਪੁਲਿਸ ਵੀ ਕਹਿ ਰਹੀ ਹੈ, ਉੱਥੋਂ ਦੀ ਪਟਿਆਲੇ ਦੀ ਲੋਕਲ ਪੁਲਿਸ ਵੀ ਕਹਿ ਰਹੀ ਹੈ ਕਿ ਭਾਈ ਜੇ ਜੇ ਜੋ ਘਟਨਾ ਵਾਪਰੀ ਹੈ ਤੇ ਲੋੜ ਪਈ ਤੇ ਅਸੀਂ ਦਿੱਲੀ ਪੁਲਿਸ ਦੇ ਖਿਲਾਫ ਕਾਰਵਾਈ ਵੀ ਕਰਾਂਗੇ।
ਬਿਲਕੁਲ। ਜੀ। ਜੀ। ਬਿਲਕੁਲ।
ਬੜੀ ਮੰਦਭਾਗੀ ਚੀਜ਼ ਹੈ, ਜਦੋਂ ਵੀ ਕੋਈ ਹਕੂਮਤ ਦੇ ਖਿਲਾਫ ਕੋਈ ਅੰਦੋਲਨ, ਇਨਕਲਾਬ ਵੀ ਗੱਲ ਚੀਜ਼ ਹੁੰਦੀ ਹੈ, ਅੰਦੋਲਨ ਚੱਲਦਾ ਹੈਗਾ, ਤਾਂ ਕਿਤੇ ਨਾ ਕਿਤੇ ਇਹ ਸਮੇਂ ਦੀਆਂ ਹਕੂਮਤਾਂ ਨੇ ਜਿਹੜੀਆਂ ਉਹ ਜ਼ਾਲਮ ਵੀ ਹੋ ਜਾਂਦੀਆਂ ਨੇ।
ਜੀ। ਬਿਲਕੁਲ। ਜੀ।
ਇਤਿਹਾਸ ਗਵਾਹ ਦੇਖਿਆ ਕਿਸ ਤਰੀਕੇ ਦੇ ਨਾਲ ਸਮੇਂ ਦੀਆਂ ਹਕੂਮਤਾਂ ਉਹ ਆਪਣਾ ਜ਼ਾਲਮ ਹੋ ਕੇ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਆਵਾਜ਼ ਨੂੰ ਦਬਾਉਂਦੀਆਂ ਨੇ। ਤੋ ਇਹੀ ਹਾਲ ਜਿਹੜਾ ਹੈਗਾ ਉਹ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕੋਸ਼ਿਸ਼ ਕਰ ਰਹੀਆਂ ਨੇ ਦਬਾਉਣ ਦੀਆਂ, ਕਦੀ ਕੁਛ ਕਹਿ ਕੇ, ਕਦੀ ਕੁਛ ਕਹਿ ਕੇ, ਜਾਂ ਪਿਆਰ ਦੇ ਨਾਲ ਜਾਂ ਤਕਰਾਰ ਦੇ ਨਾਲ ਜਾਂ ਹਰ ਹੀਲੇ ਉਹ ਚਾਹੁੰਦੀਆਂ ਕਿ ਇਹ ਜਿਹੜਾ ਅੰਦੋਲਨ ਹੈ ਇਹ ਮੱਠਾ ਪਾਇਆ ਜਾ ਸਕੇ। ਸੋ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਦੇਖੋ, ਇੱਕ ਪਾਸੇ ਤਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਕਈ ਕਿਸਾਨ ਜਿਹੜੇ ਨੇ ਇਸ ਸੰਘਰਸ਼ ਦੀ ਭੇਂਟ ਚੜ੍ਹ ਗਏ ਨੇ। ਕਈ ਕਿਸਾਨ ਜਿਹੜੇ ਹੁਣ ਕਹਿ ਰਹੇ ਸੀਗੇ ਜੀ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਫੰਡਿੰਗ ਉੱਥੋਂ ਵਿਦੇਸ਼ਾਂ ਤੋਂ ਹੋ ਰਹੀ ਹੈ ਕਿਸਾਨਾਂ ਨੂੰ।
ਜੀ।
ਹੁਣ ਕਿਸਾਨਾਂ ਦੇ ਜਿਹੜੇ ਧੀ ਪੁੱਤ ਉੱਥੇ ਬੈਠੇ ਨੇ ਉਹ ਆਪਣੇ ਮਾਪੇ ਨੂੰ ਪੈਸੇ ਭੇਜ ਰਹੇ ਨੇ।
ਜੀ।
ਦੇਖੋ, ਗੱਲ ਇਹ ਹੈ ਕਿ ਹੁਣ ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਬਲਾਕ ਭੇਟ ਪਤਨ ਤੋਂ ਪ੍ਰਧਾਨ ਨੇ ਸਕੱਤਰ ਸਿੰਘ ਉਹਨਾਂ ਦਾ ਕਾਕਾ ਵੀ ਅੰਮ੍ਰਿਤਪਾਲ ਸਿੰਘ ਜਿਹੜਾ ਕੈਲੀਫੋਰਨੀਆ 'ਚ ਪਿਛਲੇ ਅੱਠ ਸਾਲ ਤੋਂ ਰਹਿ ਰਿਹਾ ਸੀ, ਉਹਨਾਂ ਦਾ ਬੇਟਾ, ਤੇ ਸੜਕ ਹਾਦਸੇ 'ਚ ਮੌਤ ਹੋ ਗਈ ਹੈ।
ਜੀ, ਬਿਲਕੁਲ।
ਬੜੀ ਮੰਦਭਾਗੀ ਗੱਲ ਹੈ, ਅਫਸੋਸ ਦੀ ਗੱਲ ਹੈ ਕਿ ਨੌਜਵਾਨ ਜਿਹੜਾ ਬੱਚਾ ਹੈ ਉਹ ਉੱਥੇ ਕੰਮ ਕਰਨ ਗਿਆ ਸੀਗਾ ਤੇ ਉਹ ਉੱਥੇ ਹਾਦਸੇ ਦੇ ਵਿੱਚ ਮੌਤ ਦਾ ਸ਼ਿਕਾਰ ਹੋ ਗਿਆ। ਮੇਰੇ ਕਹਿਣ ਦਾ ਭਾਵ ਹੈ ਕਿ ਕਿਸਾਨਾਂ ਦੇ ਬਹੁਤ ਸਾਰੇ ਰਿਸ਼ਤੇਦਾਰ ਭੈਣ ਭਰਾ ਵੀ ਵਿਦੇਸ਼ਾਂ 'ਚ ਗਏ ਹੋਏ ਨੇ, ਜਿਹੜੇ ਕਿ ਆਪਣੇ ਮਾਪੇ ਨੂੰ, ਦੇਖੋ ਕੰਮ ਤੇ ਹੋ ਨਹੀਂ ਰਿਹਾ ਇਹਨਾਂ ਕਿਸਾਨ ਜਿਹੜੇ ਆ ਉਹਨਾਂ ਦੇ ਹੋਰ ਵੀ ਕਈ ਇੱਕ ਦੋ ਵਪਾਰ ਜਾਂ ਕੋਈ ਮਾੜਾ ਮੋਟਾ ਇੱਧਰੋਂ ਇੱਧਰੋਂ ਵੀ ਕੋਈ ਨਾ ਕੋਈ ਆਮਦਨ ਦਾ ਜ਼ਰੀਆ ਹੋ ਸਕਦਾ ਉਹਨਾਂ ਦਾ। ਅੱਜ ਸਾਰੇ ਮਤਲਬ ਕਿਸਾਨੀ ਨੂੰ ਲੈ ਕੇ ਵੀ ਦੇਖ ਲਈਏ ਕਿ ਖੇਤਾਂ ਦੇ ਵਿੱਚ ਦੂਸਰਿਆਂ ਦੇ ਸਿਰ ਤੇ, ਤੀਵੀਆਂ ਦੇ ਸਿਰ ਤੇ ਜਾਂ ਦੂਸਰੇ ਆਂਢੀਆਂ ਗੁਆਂਢੀਆਂ ਦੇ ਸਿਰ ਤੇ, ਦੂਸਰੇ ਕਿਸਾਨਾਂ ਦੇ ਸਿਰ ਤੇ ਆਪਣੀ ਖੇਤੀ ਛੱਡੀ ਹੋਈ ਹੈ। ਆਪਣਾ ਜੋ ਡੰਗਰ ਵੱਛਾ ਹੈ ਉਹ ਦੂਜਿਆਂ ਨੂੰ ਸੌਂਪਿਆ ਕਿ ਭਾਈ ਪੱਠੇ ਪਾ ਦੀ, ਠੀਕ ਹੈ, ਇਹ ਸਾਡੇ ਪੈਲੀ ਦਾ ਕੰਮ ਕਰਦੀ। ਕਿਸਾਨ ਲੱਗੇ ਹੋਏ ਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ।
ਜੀ ਜੀ ਬਿਲਕੁਲ।
ਸੋ ਕਿਸਾਨ ਜਿਹੜੇ ਨੇ ਉਹ ਜਿਸ ਤਰੀਕੇ ਦੇ ਨਾਲ ਲੱਗੇ ਹੋਏ ਨੇ ਤੇ ਉਹਨਾਂ ਦਾ ਤਾਂ ਮਕਸਦ ਇਹੀ ਆ ਵੀ ਇਹ ਜਿਹੜਾ ਤਿੰਨੇ ਖੇਤੀ ਕਾਨੂੰਨ ਨੇ ਇਹਨਾਂ ਨੂੰ ਰੱਦ ਕਰਾਇਆ ਜਾ ਸਕੇ, ਪੂਰੀ ਆਪਣਾ ਜੀ ਜਾਨ ਦੇ ਨਾਲ ਉਹ ਲੱਗੇ ਹੋਏ ਨੇ। ਪਰ ਜਿਸ ਤਰੀਕੇ ਦੇ ਨਾਲ ਸਰਕਾਰ ਦਾ ਰਵੱਈਆ ਹੈ ਇਹ ਰਵੱਈਆ ਜਿਹੜਾ ਹੈ ਬਹੁਤ ਹੀ ਮੰਦਭਾਗਾ।
ਜੀ,
ਸ਼ਾਇਦ ਸਰਕਾਰ ਜਾਣਬੁੱਝ ਕੇ ਸੁਣਨਾ ਨਹੀਂ ਚਾਹੁੰਦੀ ਜਾਂ ਸਰਕਾਰ ਦਾ ਮੈਂ ਕਹਿੰਦਾ ਜ਼ਮੀਰ ਖਤਮ ਹੋ ਚੁੱਕਾ ਹੈ। ਇੱਕ ਜਾਂ ਸਰਕਾਰ ਜਿਹੜੀ ਹੈ ਧਨਾਢ ਘਰਾਣਿਆਂ ਦੇ ਅੱਗੇ ਇੰਨੀ ਕੁ ਕਮਜ਼ੋਰ ਪੈ ਗਈ ਹੈ ਕਿ ਜੋ ਉਹ ਕਹਿ ਰਹੇ ਨੇ ਉਸੇ ਤਰੀਕੇ ਦੇ ਬਿੱਲ ਲੈ ਕੇ ਆ ਰਹੇ ਆ। ਇਹ ਤਾਂ ਕਹਿੰਦੇ ਨੇ ਜੋ ਵਿਦੇਸ਼ਾਂ 'ਚ ਹੋ ਰਿਹਾ ਸੀ ਉਹ ਉੱਥੋਂ ਦੀਆਂ ਨੀਤੀਆਂ ਦੇ ਹਿਸਾਬ ਨਾਲ ਕੰਮ ਕਰਾਂਗੇ।
ਬਿਲਕੁਲ।
ਹੁਣ ਗੱਲ ਇਹ ਹੈ ਕਿ ਉਹ ਉੱਥੋਂ ਦਾ ਸਿਸਟਮ ਤੇ ਸਾਡੇ ਇੱਥੋਂ ਦਾ ਸਿਸਟਮ ਬੜਾ ਫਰਕ ਹੈ। ਉੱਥੇ ਗਰੀਬ ਦੇ ਨਾਲ ਧੱਕਾ ਨਹੀਂ ਹੁੰਦਾ। ਇੱਥੇ ਸਰਕਾਰ ਕਹਿ ਰਹੀ ਹੈ ਵੀ ਗਰੀਬੀ, ਉੱਥੇ ਕਹਿੰਦੀ ਗਰੀਬੀ ਖਤਮ ਕਰ ਦਿਓ, ਵਿਦੇਸ਼ਾਂ 'ਚ ਗਰੀਬੀ ਗਰੀਬੀ ਖਤਮ ਕਰ ਦਿਓ, ਗਰੀਬੀ ਨਹੀਂ ਹੋਣੀ ਚਾਹੀਦੀ। ਇੱਥੇ ਸਰਕਾਰ ਕਹਿੰਦੀ ਗਰੀਬੀ ਖਤਮ ਕਰ ਦਿਓ, ਗਰੀਬੀ ਆਪੇ ਖਤਮ ਹੈ।
ਬਿਲਕੁਲ।
ਸੋ ਨੀਤੀਆਂ ਜਿਹੜੀਆਂ ਨਹੀਂ ਗਰੀਬ ਨੂੰ ਖਤਮ ਕਰਨ ਵਾਲੀਆਂ ਨਹੀਂ, ਗਰੀਬੀ ਨੂੰ ਖਤਮ ਕਰਨ ਵਾਲੀਆਂ ਨਹੀਂ ਹੈਗੀਆਂ। ਤੇ ਜਿਹੜੀਆਂ ਨੀਤੀਆਂ ਗਰੀਬ ਗਰੀਬੀ ਨੂੰ ਖਤਮ ਕਰਨ ਵਾਲੀਆਂ ਹੋਣੀਆਂ ਚਾਹੀਦੀਆਂ, ਗਰੀਬ ਨੂੰ ਖਤਮ ਕਰਨ ਵਾਲੀਆਂ ਨਹੀਂ ਹੋਣੀਆਂ ਚਾਹੀਦੀਆਂ। ਸੋ ਜਿਸ ਤਰੀਕੇ ਦਾ ਇੱਥੇ ਵਤੀਰਾ ਹੋ ਰਿਹਾ, ਬੜਾ ਮੰਦਭਾਗਾ ਹੋ ਰਿਹਾ, ਤੇ ਮੈਂ ਤਾਂ ਇਹੀ ਕਹਾਂਗਾ ਕਿ ਇਹ ਜਿਹੜਾ ਸਰਕਾਰਾਂ ਜੋ ਕਰ ਰਹੀਆਂ ਨੇ ਠੀਕ ਨਹੀਂ ਕਰ ਰਹੀਆਂ, ਤੇ ਸਰਕਾਰਾਂ ਨੂੰ ਚਾਹੀਦਾ ਕਿ ਕਿਸਾਨਾਂ ਦੀ ਮੰਨ ਲੈਣੀ ਚਾਹੀਦੀ ਹੈ।
ਜੀ Varinder ਜੀ, ਲੋਕਾਂ ਦੀਆਂ ਗੱਲਾਂ ਸੁਣਦੇ ਹਾਂ ਤਾਂ ਕਈਆਂ ਦਾ ਇਹ ਵੀ ਆਖਣਾ ਹੈ ਕਿ ਜਿਵੇਂ ਹੁਣੇ ਅਸੀਂ ਗੱਲ ਕੀਤੀ ਹੈ, ਤੁਸੀਂ ਦੱਸਿਆ ਕਿ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਹੈ, ਜਾਂ ਤਾਂ ਜਾਣ ਕੇ ਆਪਣੇ ਰਵੱਈਏ ਨੂੰ ਨਹੀਂ ਬਦਲ ਰਹੀ ਹੈ ਜਾਂ ਫਿਰ ਕੋਈ ਮਜਬੂਰੀ ਹੈ। ਉਹਨਾਂ ਦਾ ਆਖਣਾ ਇਹ ਹੈ ਕਿ ਸ਼ਾਇਦ ਸਰਕਾਰ ਦੇ ਅੱਗੇ ਕੂਆਂ ਪਿੱਛੇ ਖਾਈ ਹੈ, ਉਹ ਵਾਲਾ ਹਾਲ ਹੋਇਆ ਪਿਆ ਸਰਕਾਰ ਦਾ।
ਦੇਖੋ, ਇਹ ਵੀ ਗੱਲ ਤੁਹਾਡੀ ਬਿਲਕੁਲ ਠੀਕ ਹੈ, ਕਿਉਂਕਿ ਸਰਕਾਰ ਜਿਹੜੀ ਸਾਡੇ ਨਾ ਇੱਥੇ ਈਗੋ ਵਾਲਾ ਸਿਸਟਮ ਸਾਡੇ ਲੋਕਾਂ ਦੇ ਵਿੱਚ, ਮੈਂ ਅਕਸਰ ਦੇਖਿਆ ਕਿ ਸਾਡੇ ਭਾਰਤੀ ਲੋਕਾਂ ਦੇ ਵਿੱਚ ਈਗੋ ਵੀ ਜਿਹੜੀ ਇਹ ਸਿਸਟਮ ਕਿਤੇ ਨਾ ਕਿਤੇ ਆੜੇ ਆ ਜਾਂਦੀ ਹੈ। ਸਰਕਾਰ ਦੇ ਵਿੱਚ ਵੀ ਦੇਖੋ ਵੀ ਮੈਂ ਅਸੀਂ ਸਰਕਾਰ 'ਚ ਹਾਂ, ਅਸੀਂ ਐਡੇ ਵੱਡੇ ਅਹੁਦੇ ਤੇ ਹਾਂ, ਤੇ ਜੇ ਕੋਈ ਚੀਜ਼ ਗਲਤੀ ਹੋ ਜਾਂਦੀ ਹੈ ਤੇ ਉਹਦੇ 'ਚ ਮਾਫੀ ਮੰਗਣੀ ਜਾਂ ਸੌਰੀ ਫੀਲ ਕਰਨੀ ਕੋਈ ਬੁਰੀ ਗੱਲ ਨਹੀਂ ਹੈ ਤੇ ਜੇ ਜਿਸ ਤਰੀਕੇ ਦੇ ਨਾਲ ਸਰਕਾਰ ਅੜੀਅਲ ਰਵੱਈਆ ਲਾ ਰਹੀ ਹੈ, ਸਰਕਾਰ ਜੇ ਸੋਚਣਾ ਕਿ ਜੇ ਅਸੀਂ ਇਹ ਕਾਨੂੰਨਾਂ ਨੂੰ ਮਤਲਬ ਰੱਦ ਕਰ ਦਿੰਦੇ ਆ ਤੇ ਸਾਡੀ ਉੱਥੇ ਹੀਣਤਾ ਹੋਊਗੀ, ਸਾਨੂੰ ਇਹ ਹੈ ਕਿ ਲੋਕੀ ਕਹਿਣਗੇ ਲੈ ਵੇਖਿਆ ਜੀ ਮੋਦੀ ਸਰਕਾਰ ਝੁੱਕ ਗਈ, ਡਰ ਗਈ।
ਜੀ। ਹੀਣਤਾ ਹੋਏਗੀ, ਬਿਲਕੁਲ।
ਜੇ ਭਾਈ ਦੇਖੋ, ਤੁਸੀਂ ਰੱਬ ਤੇ ਹੈ ਨਹੀਂ, ਤੁਹਾਡੇ ਕੋਲ ਕੋਈ ਸੁਪਰ, ਤੁਸੀਂ ਉੱਪਰੋਂ ਕਿਸੇ ਹੋਰ ਗ੍ਰਹਿ ਤੋਂ ਤਾਂ ਆਏ ਨਹੀਂ ਕਿ ਤੁਹਾਡੇ ਕੋਲ ਸੁਪਰ ਮਾਈਂਡ ਹੈਗੇ ਨੇ ਬਹੁਤ ਜ਼ਿਆਦਾ, ਤੇ ਗਲਤੀਆਂ ਕਿਸੇ ਕੋਲ ਵੀ ਹੋ ਜਾਂਦੀਆਂ ਨੇ।
ਬਿਲਕੁਲ ਜੀ, ਜੀ ਜੀ,
ਉਹ ਗਲਤੀ ਨੂੰ ਮੰਨ ਲੈਣਾ ਕੋਈ ਬੁਰਾਈ ਨਹੀਂ। ਗਲਤੀ ਨੂੰ ਮੰਨਣ ਵਾਲਾ ਬੰਦਾ ਮੈਂ ਸਮਝਦਾ ਸਭ ਤੋਂ ਜ਼ਿਆਦਾ ਚੰਗੇ ਬੰਦਿਆਂ ਦੇ ਵਿੱਚ ਸ਼ੁਮਾਰ ਹੁੰਦਾ ਸੋ ਜੇ ਸਰਕਾਰ ਨੇ ਉਹਦੇ ਕੋਲ ਚੀਜ਼ ਗਲਤੀ ਹੋ ਗਈ ਆ ਤੇ ਉਹਨੂੰ ਮੰਨ ਕੇ ਇਹਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰ ਦੇਣਾ ਔਰ ਦੇਸ਼ ਦੀ ਤਰੱਕੀ ਬਾਰੇ ਸੋਚਣਾ ਹੀ, ਮੈਂ ਕਹਾਂਗਾ ਇਹਦੇ ਨਾਲ ਹੀ ਸਭ ਦੀ ਭਲਾਈ ਹੈ, ਦੇਸ਼ ਦੀ ਭਲਾਈ ਹੈ ਜਾਂ ਗਰੀਬ ਜਨਤਾ ਦੀ ਭਲਾਈ ਹੈ, ਵਪਾਰੀ ਵਰਗ ਦੀ ਵੀ ਭਲਾਈ ਹੈ।
ਬਿਲਕੁਲ ਜੀ।
ਤੇ ਇਸ ਕਰਕੇ ਸਰਕਾਰ ਨੂੰ ਇਸ ਚੀਜ਼ ਸਮਝ ਲੈਣੀ ਚਾਹੀਦੀ ਹੈ।
ਬਿਲਕੁਲ Varinder ਜੀ, ਜਿਵੇਂ ਅਸੀਂ ਗੱਲਬਾਤ ਕੀਤੀ ਹੈ ਕਿ ਕਿਸਾਨ ਆਗੂ rakesh tikait ਨੇ ਵੀ ਕਿਹਾ ਕਿ ਜੇਕਰ ਸਰਕਾਰ ਬੁਲਾਵੇ ਤਾਂ ਕਿਸਾਨ ਗੱਲਬਾਤ ਲਈ ਰਾਜੀ ਉੱਥੇ ਹੀ ਹਰਿਆਣਾ ਦੇ ਕੈਬਨਿਟ ਮਿਨਿਸਟਰ ਨੇ ਵੀ ਚਿੱਠੀ ਘੱਲੀ ਹੈ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਨੂੰ ਕਿ ਉਹਦੇ ਵਿੱਚ ਮੁੜ ਤੋਂ ਕਿਸਾਨ ਤੋਂ ਹੀ ਗੱਲਬਾਤ ਕਰਨ ਲਈ ਵਕਾਲਤ ਕੀਤੀ ਹੈ।
ਜੀ।
ਤਾਂ ਜਿਵੇਂ ਕਿ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਕਿਸਾਨ ਆਗੂਆਂ ਦੇ ਨਾਲ, ਤਾਂ ਕੀ ਲੱਗਦਾ ਹੈ ਕਿ ਜੇ ਸਰਕਾਰ ਬੁਲਾਉਂਦੀ ਹੈ ਤਾਂ ਉਹਨਾਂ ਦੀ ਕਿਸ ਤਰ੍ਹਾਂ ਦੀ ਨਵੀਂ ਵਿਉਂਤਬੰਦੀ ਹੋ ਸਕਦੀ ਹੈ?
ਦੇਖੋ, ਮੈਂ ਪਹਿਲਾਂ ਹੀ ਜ਼ਿਕਰ ਕੀਤਾ, ਕਿਸਾਨਾਂ ਦੀ ਕੋਈ ਨਵੀਂ ਵਿਉਂਤਬੰਦੀ ਨਹੀਂ ਹੈ ਕਿਸਾਨ ਕਹਿ ਰਹੇ ਨੇ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ ਗਿਆਰਾਂ ਗੇੜਾਂ ਦੀਆਂ ਪਹਿਲਾਂ ਵੀ ਬੈਠਕਾਂ ਹੋਈਆਂ ਨੇ, ਉਹਦੇ 'ਚ ਵੀ ਕਿਸਾਨਾਂ ਦੇ ਜਿਹੜੇ ਡਾਇਲੌਗਸ ਹੋਏ ਨੇ ਸਰਕਾਰ ਦੇ ਨਾਲ, ਇਹਨਾਂ ਦੀ ਸ਼ਰਤਾਂ ਉਹੀ ਸੀ, ਤੇ ਹੁਣ ਵੀ ਕਹਿੰਦੇ ਨੇ ਕਿਸਾਨਾਂ ਨੇ ਇਹੀ ਕਿਹਾ ਕਿ ਉੱਥੋਂ ਹੀ ਗੱਲਬਾਤ ਨਵੇਂ ਸਿਰੇ ਤੋਂ ਨਹੀਂ ਸ਼ੁਰੂ ਹੋਣੀ, ਜਿੱਥੋਂ ਮੁੱਕੀ ਹੈ ਉੱਥੋਂ ਹੀ ਸ਼ੁਰੂ ਹੋਣੀ ਹੈ ਕਿ ਤਿੰਨ ਜਿਹੜੇ ਆ ਕਾਨੂੰਨ ਜਿਹੜੇ ਐਮਐਸਪੀ ਲਾਗੂ ਕੀਤੀ ਜਾਵੇ, ਤਿੰਨ ਜਿਹੜੇ ਖੇਤੀ ਕਾਨੂੰਨ ਹੈ ਇਹਨਾਂ ਨੂੰ ਰੱਦ ਕੀਤੇ ਜਾਣ ਤੇ ਗੱਲ ਹੀ ਖਤਮ,
ਜੀ। ਜੀ। ਗੱਲ ਹੀ ਖਤਮ ਹੋ ਜਾਏਗੀ। ਬਿਲਕੁਲ Varinder ਜੀ, ਤੁਸੀਂ ਗੱਲਾਂ ਸਾਂਝੀਆਂ ਕੀਤੀਆਂ ਤੇ ਸਮੇਂ ਦੇ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਮੈਂ ਇਸ ਵੇਲੇ ਵਿਰਾਮ ਦੇਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਆਰਤੀ ਜੀ, ਧੰਨਵਾਦ ਜੀ।
ਤਾਂ ਜਿਵੇਂ ਕਿ ਅਸੀਂ ਵਿਚਾਰ ਚਰਚਾ ਕਰਨ ਤੋਂ ਬਾਅਦ ਇਹ ਜਾਣਿਆ ਅਤੇ ਜਿਹੜੇ ਵੀ ਦਰਸ਼ਕ ਸਾਨੂੰ ਦੇਖ ਰਹੇ ਨੇ ਕਿ ਬਹੁਤ ਜਲਦ, ਜਿਵੇਂ ਕਿ ਗਿਆਰ੍ਹਵੇਂ ਗੇੜ ਤੱਕ ਦੀ ਮੀਟਿੰਗ ਹੋਈ ਸੀ, ਹੁਣ ਬਾਰ੍ਹਵੇਂ ਗੇੜ ਦੀ ਜਿਹੜੀ ਮੀਟਿੰਗ ਹੋਣ ਦੇ ਆਸਾਰ ਨਜ਼ਰ ਆ ਰਹੇ ਨੇ ਸਰਕਾਰ ਅਤੇ ਕਿਸਾਨਾਂ ਦੇ ਵਿਚਾਲੇ। ਹੁਣ ਇਸ ਸੰਘਰਸ਼ ਨੂੰ ਵਿਰਾਮ ਲੱਗੇਗਾ ਜਾਂ ਨਹੀਂ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਪਤਾ ਚੱਲੇਗਾ। ਇਸੇ ਤਰ੍ਹਾਂ ਹੀ ਹੋਰ ਵੀ ਮੁੱਦਿਆਂ ਦੇ ਨਾਲ ਅਸੀਂ ਕੱਲ ਫਿਰ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ S M Z news ਦੇ ਨਾਲ।